ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਅੱਜ ਪੰਜਾਬ ਦੀ ਕਹਿ ਲਈਏ ਜਾਂ ਵਿਸ਼ਵ ਭਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਉਹਨਾਂ ਸਾਰਿਆਂ ਦੀ ਅੱਖ ਹੈ ਜਿਹੜੀ ਉਹ ਤਰਨਤਾਰਨ ਜਿਮਨੀ ਚੋਣ ਤੇ ਲੱਗੀ ਹੋਈ ਹੈ। ਇਸੇ ਦੇ ਚੱਲਦੇ ਅੱਜ ਅਸੀਂ ਵੀ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਅੱਜ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਦੇਖੋਗੇ Bhai Mandeep Singh, ਪੰਥਕ ਧਿਰਾਂ ਵੱਲੋਂ ਜਿਹੜੇ ਕੈਂਡੀਡੇਟ ਨੇ। ਆਓ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਠੀਕ ਠਾਕ ਹੋਈ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਜੀ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਸੋਹਣਾ ਜੀ, ਮਤਲਬ ਜਿੰਨਾ ਸੋਚਿਆ ਉਸ ਤੋਂ ਕਈ ਗੁਣਾ ਉੱਪਰ ਜਾ ਰਹੇ ਆ। ਤੇ ਇਹਨਾਂ ਤਾਂ ਸੋਚਿਆ ਹੀ ਨਹੀਂ ਕਿ ਇਹਨਾਂ ਸੰਗਤਾਂ ਥੱਲੇ ਪਿਆਰ ਕਰਨਗੀਆਂ।
ਹਾਂਜੀ।
ਅਸੀਂ ਇਸ ਤਰ੍ਹਾਂ ਮਿਲਦੇ ਇੱਕ ਦੂਜੇ ਨੂੰ ਜਿਵੇਂ ਅਸੀਂ ਬੜੇ ਪੁਰਾਣੇ ਇੱਕ ਦੂਜੇ ਨੂੰ ਜਾਣਦੇ ਹਾਂ।
ਅਖੀਰਲੇ ਦਿਨਾਂ ਦੇ ਵਿੱਚ ਹੈ ਚੋਣ ਪ੍ਰਚਾਰ ਹੈ ਜਿਹੜਾ ਹਨਾ, ਤੇ ਭਰਮਾ ਹੁੰਗਾਰਾ ਮਿਲ ਰਿਹਾ?
ਹਾਂਜੀ, ਬਹੁਤ ਜ਼ਿਆਦਾ ਜੀ। ਸਾਡੀ ਜਿਹੜੀ ਸੋਚ ਆ ਉਸ ਤੋਂ ਕਈ ਗੁਣਾ ਉੱਪਰ ਆ। ਜਦੋਂ ਅਸੀਂ ਜਾਂਦੇ ਹਾਂ, ਅਗਲੇ ਬਿਠਾ ਕੇ ਚਾਹ ਪਾਣੀ ਪੁੱਛਦੇ ਆ।
ਹੂੰ
ਜੋ ਦੂਜੀਆਂ ਪਾਰਟੀਆਂ ਨਾਲ ਜਾਂਦੇ ਤਾਂ ਬੂਹੇ ਬੰਦ ਕਰ ਦਿੰਦੇ, ਉਹਨਾਂ ਨੂੰ ਹੱਥ ਹਿਲਾਉਂਦੇ ਆ ਇਸ ਤਰ੍ਹਾਂ ਤਰ੍ਹਾਂ ਕਿ ਤਾਂ ਅਸੀਂ ਨਹੀਂ ਉਹਨੂੰ ਆਉਂਦੇ।
ਹੂੰ ਅੱਛਾ।
ਤੇ ਭਾਜੀ ਪਤਾ ਲੱਗ ਜਾਂਦਾ ਬੰਦੇ ਦੀ ਮਿਲਦੇ ਸਾਰ ਨੈਚੁਰਲ ਕਿਸ ਤਰ੍ਹਾਂ ਦਾ ਬੰਦਾ ਹੈ ਨਾ।
ਜੀ ਜੀ।
ਬੜਾ ਆਪ ਕਹਿ ਲਓ ਜੀ ਹਜ਼ੂਰੀ ਕਰਦੇ ਪਏ, ਬੜਾ ਮਾਣ ਸਤਿਕਾਰ ਦਿੰਦੇ ਪਏ ਜੀ।
ਠੀਕ।
ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ।
ਤਾਂ ਆਪਾਂ ਦੂਸਰੀਆਂ ਪਾਰਟੀਆਂ ਦੀ ਤੁਸੀਂ ਗੱਲ ਕੀਤੀ ਹੈ, ਤਾਂ ਦੂਸਰੀਆਂ ਪਾਰਟੀਆਂ ਵਾਲੇ ਕਈ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਨੇ, ਕਿਉਂਕਿ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਉਹ ਵੀ ਕਰਾਂਗੇ। ਤਾਂ ਇਲਜ਼ਾਮ ਵੀ ਲਾ ਰਹੇ ਨੇ ਕਿ ਜਿਹੜਾ Mandeep Singh ਨੇ ਉਹ ਬਾਹਰੀ ਕੈਂਡੀਡੇਟ ਨੇ, ਉਹਨਾਂ ਇਲਜ਼ਾਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਹਰਾ ਭਾਜੀ ਮੈਂ ਕਿਤੇ ਦਿੱਲੀ 'ਚ ਲਾਹੌਰ 'ਚ ਆ ਗਿਆ ਕਿਤੇ, ਮੈਨੂੰ ਇਹ ਬਾਹਰ ਕਿਉਂ ਕਹਿੰਦੇ ਨੇ। ਆਹ 20 ਕਿਲੋਮੀਟਰ ਦਾ ਸਫ਼ਰ ਆ ਹਨਾ ਅੰਮ੍ਰਿਤਸਰ ਦਾ।
ਹਾਂ।
ਜੇ ਮੈਂ ਇੱਥੋਂ ਕਿਸੇ ਪਿੰਡ ਵੀ ਜਾਣਾ ਹੋਵੇ ਨਾ ਭਾਜੀ, ਮੈਨੂੰ ਅੱਧੇ ਤੋਂ ਪੌਣਾ ਘੰਟਾ ਲੱਗਦਾ। ਤਰਨਤਾਰਨ ਸ਼ਹਿਰ 'ਚ ਮੈਂ ਇਸ ਟਾਈਮ ਰਹਿੰਦਾ ਪਿਆ।
ਹੂੰ
ਤਰਨਤਾਰਨ ਤੋਂ ਕਿਤੇ ਮੈਂ ਦੂਸਰੇ ਪਿੰਡ ਜਾਣਾ ਹੋਵੇ ਨਾ ਤੇ ਮੈਨੂੰ ਘੱਟ ਤੋਂ ਘੱਟ ਵੀ ਪੌਣਾ ਘੰਟਾ ਲੱਗਦਾ ਜਾਣ ਲੱਗੇ। ਤੇ ਅੰਮ੍ਰਿਤਸਰ ਤੇ ਫਿਰ 20 ਕਿਲੋਮੀਟਰ ਹੈ।
Mandeep Singh ਨੂੰ ਸਾਰੀਆਂ ਪਾਰਟੀਆਂ ਦਾ, ਜਿਹੜੇ ਪੰਥਕ ਪਾਰਟੀਆਂ ਨੇ, ਉਹਨਾਂ ਦਾ ਸਹਿਯੋਗ ਮਿਲ ਰਿਹਾ ਪੂਰਨ ਤੌਰ ਤੇ?
ਬਿਲਕੁਲ ਜੀ ਬਿਲਕੁਲ, ਜਿੰਨੀਆਂ ਪਾਰਟੀਆਂ ਮੈਨੂੰ ਸਾਰੀਆਂ ਸਹਿਯੋਗ ਮਿਲਦਾ ਪਿਆ ਪੂਰਨ ਤੌਰ ਤੇ ਨਾਲ ਆ, ਮਤਲਬ ਡਟ ਕੇ ਮੇਰੇ ਨਾਲ ਖਲੋਤੀਆਂ, ਪੂਰਾ ਸਾਥ ਦੇ ਰਹੀਆਂ ਗਰਾਊਂਡ ਲੈਵਲ ਦੇ ਉੱਪਰ ਸਾਰੀਆਂ ਪਾਰਟੀਆਂ।
ਗੱਲ ਕਰੀਏ ਜਿਹੜੇ ਆਪਾਂ ਸ਼੍ਰੋਮਣੀ Akali Dal ਦੀ ਗੱਲ ਕਰਦਾ ਮੈਂ ਸਭ ਤੋਂ ਪਹਿਲਾਂ, ਤਾਂ ਸ਼੍ਰੋਮਣੀ Akali Dal ਵੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈ, ਪਰ ਸ਼੍ਰੋਮਣੀ Akali Dal ਨੇ ਤੁਹਾਡੇ ਬਰਾਬਰ ਕੈਂਡੀਡੇਟ ਖੜਾ ਕੀਤਾ ਹੈਗਾ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ ਉਹਨਾਂ ਬਾਰੇ?
ਦੇਖੋ ਉਹ ਤੇ ਵੇਖੋ ਹੁਣ ਅਕਾਲ ਤਖਤ ਸਾਹਿਬ ਤੋਂ ਕਹਿ ਲਓ ਕਿ ਉਹਨਾਂ ਨੂੰ ਸਜ਼ਾ ਲੱਗੀ ਸੀ ਹੈ ਨਾ, ਉੱਥੇ ਆਪਣੇ ਮਤਲਬ ਕਬੂਲ ਵੀ ਕਰ ਚੁੱਕੇ ਸੀ ਜੋ ਕੁਛ ਉਹਨਾਂ ਦੇ ਸਰਕਾਰ ਦੇ ਹੁੰਦੇ ਵਿੱਚ ਬਰਗਾੜੀ ਵਿੱਚ ਗੋਲੀकांड ਹੋਇਆ।
ਹੂੰ ਹੂੰ
ਪਰ ਉਹ ਹੁਣ ਕਹਿ ਲਓ ਕਿ ਕਿਤੇ ਨਾ ਕਿਤੇ ਥੱਲੇ ਸੰਗਤਾਂ ਉਹਨਾਂ ਨੂੰ ਨਹੀਂ ਪਿਆਰ ਦੇ ਰਹੀਆਂ, ਨਹੀਂ ਉਹਨਾਂ ਦਾ ਉਤਸ਼ਾਹ ਹੈਗਾ। ਤੇ ਸੰਗਤਾਂ ਕਹਿੰਦੀਆਂ ਕਿ ਯਾਰ ਤੁਸੀਂ ਇੰਨਾ ਵੱਡਾ ਸਿੱਖੀ ਦਾ ਘਾਣ ਕੀਤਾ ਵਾ, ਸਿੱਖ ਹੋ ਕੇ ਸਿੱਖੀ ਦਾ ਘਾਣ ਕੀਤਾ, ਕਿਤੇ ਨਾ ਕਿਤੇ ਬਹੁਤ ਵੱਡਾ ਸੰਗਤਾਂ ਥੱਲੇ ਰੋਸ ਹੈ ਇਸ ਚੀਜ਼ ਦੇ ਉੱਤੇ।
ਹੂੰ ਧਰਮੀ ਫੌਜੀ ਦੇ ਪਰਿਵਾਰ ਨੂੰ ਕਹਿੰਦੇ ਅਸੀਂ ਟਿਕਟ ਦੇ ਕੇ ਨਵਾਜਿਆ, ਮੁਕਾਬਲਾ ਹੀ ਉਹ ਤਾਂ Akali Dal ਕਹਿ ਰਿਹਾ ਵੀ ਸਾਡਾ Mandeep Singh ਨਾਲ ਸਿੱਧਾ ਮੁਕਾਬਲਾ ਹੈਗਾ।
ਚਲੋ ਵੇਖੋ, ਅਸੀਂ ਧਰਮੀ ਫੌਜੀ ਬਾਰੇ ਕੁਛ ਨਹੀਂ ਕਹਿੰਦੇ, ਸਾਡੇ ਸਤਿਕਾਰਯੋਗ ਨੇ ਇਹ ਤੇ ਭਾਜੀ।
ਹੂੰ
ਜਦੋਂ 11 ਤਰੀਕ ਨੂੰ VOTING ਹੋਣੀ ਹੈ, 14 ਰਿਜ਼ਲਟ ਆਣੇ, ਪਤਾ ਲੱਗ ਜਾਣਾ ਭਾਜੀ।
ਤੁਸੀਂ ਰਾਜਨੀਤੀ ਦੇ ਵਿੱਚ ਨਵੇਂ ਆਏ ਹੋ, ਲੱਗਦਾ ਕਿ ਜਿਹੜੇ ਰਾਜਨੀਤੀਆਂ ਪਾਰਟੀਆਂ ਨੇ ਜਾਂ ਦੂਜੇ ਕੈਂਡੀਡੇਟ ਖੜੇ ਨੇ, ਤੁਸੀਂ Mandeep Singh ਉਹਨਾਂ ਦਾ ਮੁਕਾਬਲਾ ਕਰ ਸਕੂਗਾ?
ਬਿਲਕੁਲ।
ਕਿਉਂਕਿ ਉਹ ਬੜੇ ਐਕਸਪੀਰੀਅੰਸ ਨੇ, ਉਹਨਾਂ ਕੋਲੇ ਬੜੇ ਵੱਖ-ਵੱਖ ਤਰ੍ਹਾਂ ਦੇ ਐਕਸਪੀਰੀਅੰਸ ਹੁੰਦੇ ਨੇ, ਪਰ ਬਿਲਕੁਲ ਨਵੇਂ ਹੋ ਤੁਸੀਂ, ਤਾਂ ਉਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ?
ਦੇਖੋ, ਮੈਂ ਤਾਂ ਕਹਿੰਦਾ ਜੀ ਉਹ ਤੇ ਪੈਸੇ ਵਾਲੇ ਵੀ ਕਾਫੀ ਹੈ, ਧਨਾਢ ਵੀ ਕਾਫੀ ਹੈ, ਪਿੱਛੇ ਉਹਨਾਂ ਦੀਆਂ ਸਰਕਾਰਾਂ ਵਾ, ਉਹਨਾਂ ਦਾ ਦਬਦਬਾ ਵਾ, ਹਨਾ।
ਬਿਲਕੁਲ।
ਕਈਆਂ ਤੋਂ ਮੈਨੂੰ ਸੁਣਨ ਨੂੰ ਮਿਲਦਾ ਪਿਆ ਕਿ ਉਹ ਸਾਡੇ ਤੇ ਪਰਚੇ ਵੀ ਕਰਾ ਰਹੇ ਆ, ਮੇਰੇ ਜਿਹੜੇ ਨਾਲ ਤੁਰਨ ਵਾਲੇ ਮੇਰੇ ਕਹਿ ਲਓ ਕਿ ਸਹਿਯੋਗੀ ਨੇ ਸਾਰੇ, ਹਨਾ, ਸੰਗੀ ਸਾਥੀ, ਕਈਆਂ ਕਿਸਾਨ ਵੀਰਾਂ ਦੇ ਪਰਚੇ ਹੋ ਚੁੱਕੇ ਨੇ, ਹਨਾ, ਤੇ ਡਰਾ ਧਮਕਾ ਰਹੇ, ਇਹੋ ਕਹਿ ਰਹੇ ਕਿ ਮਤਲਬ ਤੁਸੀਂ Mandeep Singh ਦੇ ਖਾਲਸੇ ਦੇ ਨਾਲ ਨਾ ਤੁਰੋ, ਜੇ ਤੁਸੀਂ ਨਾਲ ਤੁਰੋਗੇ ਤੁਹਾਡੇ ਤੇ ਪਰਚੇ ਹੋ ਜਾਣਗੇ।
ਬਿਲਕੁਲ। ਇਸੇ ਗੱਲਾਂ ਤੇ ਅਸੀਂ ਤੁਹਾਨੂੰ ਡਾਇਰੈਕਟ ਨਹੀਂ ਸੀ ਕਹਿ ਰਹੇ, ਇਹੀ ਗੱਲਾਂ ਤੇ ਅਸੀਂ ਤੁਹਾਨੂੰ ਲਿਆਉਣਾ ਚਾਹ ਰਹੇ ਸੀ।
ਬਿਲਕੁਲ ਜੀ, ਬਿਲਕੁਲ। ਇਹ ਦੇਖੋ, ਕਿਤੇ ਨਾ ਕਿਤੇ ਲੋਕਤੰਤਰ ਦਾ ਬਹੁਤ ਵੱਡਾ ਘਾਣ ਹੈ।
ਹੂੰ
ਇੱਥੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਸਾਰੇ ਮੈਂ ਤੁਹਾਡੇ ਮਾਧਿਅਮ ਬੇਨਤੀ ਕਰਦਾ ਸਾਰਿਆਂ ਨੂੰ ਜਾਗਰੂਕ ਹੋਣਾ। ਜੇ ਅੱਜ ਸਾਡੇ ਤੇ ਕਹਿ ਰਹੇ ਕਿ ਤੁਹਾਡੇ ਤੇ ਪਰਚੇ ਹੋਏ ਨੇ ਜੀ Mandeep Singh Khalsa ਨੂੰ ਤੁਰੇ, ਤੇ ਕੱਲ੍ਹ ਨੂੰ ਸਰਕਾਰ ਸਾਡੇ ਨਾਲ ਕੀ ਕਰੇਗੀ?
ਹੂੰ ਹੂੰ
ਇਹ ਤੇ ਫਿਰ ਕਹਿ ਲਓ ਕਿ ਸਿੱਖਾਂ ਦੇ ਨਾਲ ਸ਼ਰੇਆਮ ਧੱਕਾ ਹੁੰਦਾ ਵਾ, ਪੰਜਾਬੀਆਂ ਨਾਲ ਸ਼ਰੇਆਮ ਧੱਕਾ ਹੁੰਦਾ ਪਿਆ। ਤੇ ਚੋਣ ਕਮਿਸ਼ਨ ਨੂੰ ਆਪਾਂ ਤੁਹਾਡੇ ਮਾਧਿਅਮ ਨੂੰ ਬੇਨਤੀ ਕਰਾਂਗੇ ਇਹਦੇ ਉੱਤੇ ਸਖਤ ਐਕਸ਼ਨ ਲੈਣ, ਜਿਹੜੀਆਂ ਚੀਜ਼ਾਂ ਡਰਾ ਪਾ ਰਹੇ ਲੋਕਾਂ ਉੱਤੇ, ਡਰਾ ਦੂਰ ਕਰਨ, ਕਿਉਂਕਿ ਲੋਕਤੰਤਰ ਸਭ ਨੂੰ ਅਧਿਕਾਰ ਹੈ, ਜਿੱਥੇ ਮਰਜ਼ੀ ਵੋਟ ਪਾਓ, ਜਿੱਥੇ ਮਰਜ਼ੀ ਦੇ ਨਾਲ ਬਈ ਖੁੱਲ੍ਹ ਕੇ ਚੱਲ ਸਕਦੇ।
ਹੂੰ
ਇਹ ਥੋੜ੍ਹੀ ਕਿ ਯਾਰ ਕੋਈ ਸਾਡੇ ਨਾਲ ਫੋਟੋ ਵੀ ਕਰਾ ਗਿਆ, ਅਗਲੇ ਦਿਨ ਹੀ ਜਾ ਕੇ ਉਹਦੇ ਘਰ ਬਹਿ ਜਾਣਾ। ਜੇ ਤੂੰ Mandeep Singh ਦੇ ਖਾਲਸੇ ਦੇ ਨਾਲ ਗਿਆ ਤੇ ਤੇਰੇ ਤੇ ਹੀ ਪਰਚਾ ਪਵਾ ਦੇਣੇ, ਜੇ ਤੂੰ ਨਹੀਂ ਹਟਿਆ ਤੇ ਤੇਰੇ ਤੇ ਵੱਡਾ ਕੋਈ ਐਕਸ਼ਨ ਲਵਾਂਗੇ, ਤੂੰ ਕੱਲ੍ਹ ਨੂੰ ਪਛਤਾਏਂਗਾ ਜੇ ਤੂੰ ਨਾਲ ਤੁਰਿਆ।
ਬਿਲਕੁਲ। ਹੂੰ ਹੂੰ ਹੂੰ
ਯਾਰ ਇੱਦਾਂ ਦੀ ਮਤਲਬ ਕਿਉਂ ਕਰਦੇ? ਜੇ ਕੋਈ ਨਹੀਂ ਮੰਨਦਾ, ਪਹਿਲਾਂ ਤਾਂ ਉਹਨੂੰ ਪੈਸੇ ਦਿੰਦੇ, ਹਨਾ, ਪਹਿਲਾਂ ਉਹਨੂੰ ਪੈਸੇ ਨਾਲ ਖਰੀਦਦੇ, ਪੈਸੇ ਨਹੀਂ ਮੰਨਦਾ ਫਿਰ ਪਰਚੇ ਵਾਲਾ ਆਉਂਦੇ, ਫਿਰ ਉਹਨੂੰ ਡਰਾਉਂਦੇ ਧਮਕਾਉਂਦੇ, ਇੱਦਾਂ ਦੇ ਕੰਮ ਕਰਨੇ ਸ਼ੁਰੂ ਕਰਤੇ, ਜਦ ਕਿ ਗਰਾਊਂਡ ਲੈਵਲ ਉੱਤੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਚਾਹੀਦਾ।
ਹੂੰ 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 Mandeep Singh ਦਾ ਮੁੱਖ ਏਜੰਡਾ ਕੀ ਹੈ ਇਸ ਇਲੈਕਸ਼ਨ ਦੇ ਵਿੱਚ, ਜਿਹੜਾ ਤੁਸੀਂ ਏਜੰਡਾ ਲੋਕਾਂ ਮੂਹਰੇ ਪੇਸ਼ ਕੀਤਾ ਹੋਣਾ?
ਦੇਖੋ, ਮੇਰਾ ਮੁੱਖ ਏਜੰਡਾ ਇਹੋ ਹੈ ਕਿ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ ਤੇ ਪੰਜਾਬ ਦੀ ਨਸਲ ਹੈ ਜਿਹੜੀ ਆਪਣੀ, ਉਹ ਬਚਾਉਣੀ, ਨੌਜਵਾਨ ਪੀੜ੍ਹੀ।
ਹੂੰ ਹੂੰ
ਜੇ ਨਸਲਾਂ ਬਚਣਗੀਆਂ ਤਾਂ ਆਪਾਂ ਫਸਲਾਂ ਬਾਰੇ ਗੱਲ ਕਰਾਂਗੇ।
ਹੂੰ
ਤੇ ਅੱਜ ਸਾਨੂੰ ਕਹਿੰਦੇ ਕਿ ਪੇ ਸਟੇਜਾਂ ਉੱਤੇ ਜੀ ਆਪਾਂ ਨਸ਼ਾ ਖਤਮ ਕਰ ਦਿਆਂਗੇ। ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜੀ ਸਰਕਾਰ ਉੱਠਦੀ ਨਸ਼ਾ ਖਤਮ ਕਰ ਦੇ।
ਬਿਲਕੁਲ।
30 ਤੋਂ 35 ਸਾਲ ਤੱਕ ਸਰਕਾਰਾਂ ਰਹਿ ਚੁੱਕੀਆਂ ਸਾਰੀ ਜਿਹੜੇ ਤੁਸੀਂ ਆਏ ਜੇ ਅੱਗੇ, ਹਨਾ।
ਹੂੰ
ਮੌਜੂਦਾ ਸਰਕਾਰ ਵੇਖੋ ਕੀ ਕਹਿੰਦੀ ਪਈ ਹੈ ਜੀ, ਆਪਾਂ ਇੱਕ ਹਫ਼ਤੇ ਬਾਅਦ ਨਸ਼ਾ ਖਤਮ ਕਰ ਦੇ। ਕੱਲ੍ਹ ਦਾ Kejriwal ਦਾ ਬਿਆਨ, ਮੈਂ ਹੱਥ ਜੋੜ ਕੇ ਪੁੱਛਣਾ ਕੇਜਰੀ ਸਾਹਿਬ ਜੀ, 3.5 ਸਾਲ ਸਰਕਾਰ ਤੁਹਾਡੀ ਰਹੀ ਆ, Bhagwant Mann ਸਾਹਿਬ CM ਨੇ ਇੱਥੇ, ਤੁਸੀਂ ਸੁਪਨੇ ਨਾ ਵੇਖੋ, ਤੇ ਉਦੋਂ ਨਸ਼ਾ ਖਤਮ ਕੀਤਾ, ਹੁਣ ਤੇ ਹਫ਼ਤੇ 'ਚ ਕੀ ਖਤਮ ਕਰ ਲਓਗੇ?
ਹੂੰ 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 ਬਿਲਕੁਲ। ਹੂੰ
ਇਹ ਜਾਣ ਬੁੱਝ ਕੇ ਲੋਕਾਂ ਨੂੰ ਇੱਕ ਵੋਟਾਂ ਮੰਗਣ ਦਾ ਟੈਕਟ ਬਣਾ ਲਿਆ ਇਹਨਾਂ ਨੇ ਕਿ ਆਪਾਂ ਇਸ ਵਾਰ ਵੋਟਾਂ ਲੈਣੀਆਂ ਤੇ ਲੋਕਾਂ ਨੂੰ ਮਤਲਬ ਕਿ ਇਮੋਸ਼ਨਲ ਕਰਨਾ। ਪਰ ਹੁਣ ਲੋਕੀ ਇਮੋਸ਼ਨਲ ਨਹੀਂ ਹੋਣ ਲੱਗੇ, ਲੋਕਾਂ ਨੂੰ ਪਤਾ ਲੱਗ ਗਿਆ ਜਿਹੜੀ ਸਰਕਾਰ ਨੇ 3.5 ਸਾਲ ਸਾਡਾ ਕੰਮ ਨਹੀਂ ਕੀਤਾ, ਹੁਣ ਸਾਡੇ ਦੇ ਉੱਤੇ ਪਰਚੇ ਕਰਨ ਤੇ ਆ ਚੁੱਕੀ ਸਰਕਾਰ। ਜੇ ਆਪਾਂ ਕਿਸੇ ਦੇ ਨਾਲ ਤੁਰਦੇ ਹਾਂ, ਜੇ ਕੋਈ ਕਿਸਾਨ ਵੀ ਧਰਨਾ ਲਾਉਂਦੇ ਉਹਨਾਂ ਉੱਤੇ ਲਾਠੀ ਚਾਰਜ ਹੁੰਦਾ, ਆਪਣੇ ਟੀਚਰ ਅਧਿਆਪਕ ਉਹਨਾਂ ਉੱਤੇ ਲਾਠੀ ਚਾਰਜ ਹੁੰਦਾ।
ਹੂੰ
ਵੇਖੋ, ਇਸ ਟਾਈਮ ਸਰਕਾਰ ਨੇ ਪੂਰਾ ਆਪਣਾ ਕਹਿ ਲਓ ਕਿ ਪੰਜਾਬ ਦੀ ਪੁਲਿਸ ਲਿਆ ਕੇ ਤਰਨਤਾਰਨ ਸ਼ਿਫਟ ਕਰਤੀ, ਥਾਣੇ ਵਿਹਲੇ ਹੋ ਗਏ, ਆਮ ਜਨਤਾ ਕਿੱਥੇ ਆਪਣੀ ਸੁਣਵਾਈ ਕਰੇਗੀ?
ਹੂੰ
ਕਿ ਕੋਈ ਜਗ੍ਹਾ ਬਚੀ ਹੈ?
ਹੂੰ
ਪਰ ਕਿਤੇ ਨਾ ਕਿਤੇ ਵੇਖਣਾ ਚਾਹੀਦਾ ਵਾ ਕਿ ਇਹ ਚੀਜ਼ਾਂ ਇਹ ਆਪਣੇ ਆਪ ਨੂੰ ਆਮ ਕਹਿੰਦੇ ਸੀ, ਮੈਂ ਤਾਂ ਕਦੀ ਜ਼ਿੰਦਗੀ ਨਾ ਆਮ ਕਵਾਂ, ਇਹ ਪਹਿਲਿਆਂ ਨਾਲੋਂ ਵੀ ਕਈ ਗੁਣਾ ਖਾਸ ਨਿਕਲਦੇ ਪਏ।
ਹੂੰ ਹੂੰ
VIP culture ਉਹਨਾਂ ਨੂੰ ਕਿਤੇ ਉੱਪਰ ਲੈ ਆਏ ਨੇ ਬਹੁਤ ਜ਼ਿਆਦਾ। ਆਮ ਬੰਦਾ ਇਹਨਾਂ ਕੋਲ ਜਾ ਕੇ ਸਵਾਲ ਤੱਕ ਨਹੀਂ ਪੁੱਛ ਸਕਦਾ, ਇੰਨੀ ਪੁਲਿਸ ਫੋਰਸ ਨਾਲ ਲੈ ਕੇ ਤੁਰਦੇ।
Kejriwal ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਅਸੀਂ ਇੱਥੇ ਜਿਹੜਾ 11 ਤਰੀਕ ਤੋਂ ਬਾਅਦ ਹੈ ਜਿਹੜੇ ਇੱਥੇ ਗੈਂਗਸਟਰਵਾਦ ਬਿਲਕੁਲ ਖਤਮ ਕਰ ਦਾਂਗੇ। ਤੁਹਾਨੂੰ ਲੱਗਦਾ ਤਰਨਤਾਰਨ ਦੇ ਵਿੱਚ ਇੰਨਾ ਪ੍ਰਭਾਵ ਹੈ ਗੈਂਗਸਟਰਵਾਦ ਦਾ?
ਜੇ ਇਹਨਾਂ ਨੂੰ ਪਤਾ ਸੀ ਕਿ ਗੈਂਗਸਟਰਵਾਦ ਹੈਗਾ, ਇਹਨਾਂ ਦੇ ਹਿਸਾਬ ਨਾਲ ਮੈਂ ਚੱਲਣ ਲੱਗਾ।
ਹੂੰ
ਮੈਂ ਤੇ ਪਹਿਲੀ ਗੱਲ ਗੈਂਗਸਟਰ ਲਫ਼ਜ਼ ਹੀ ਨਹੀਂ ਵਰਤਦਾ।
ਹੂੰ
ਰੀਜ਼ਨ ਹੈ ਉਹ ਵੀ ਕਿਸੇ ਦਾ ਧੀਆਂ ਪੁੱਤ ਹੈ।
ਬਿਲਕੁਲ।
ਉਹਨਾਂ ਉੱਤੇ ਝੂਠੇ ਪਰਚੇ ਪਾ ਕੇ, ਸਤਾ ਕੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਬਾਹਰ ਕੱਢਿਆ ਗਿਆ ਆਪਣੇ ਦੇਸ਼ ਤੋਂ ਬਾਹਰ, ਫੋਰਨ ਰਹਿੰਦੇ ਪਏ, ਹਨਾ ਭਾਜੀ।
ਹੂੰ
ਜੇ ਆਪਾਂ ਪਹਿਲਾਂ ਹੀ ਲਾਅ ਐਂਡ ਦੀ ਸਥਿਤੀ ਸਹੀ ਰੱਖੀ ਹੋਵੇ, ਕਿਸੇ ਨੂੰ ਆਪਾਂ ਨਾ ਤੰਗ ਪਰੇਸ਼ਾਨ ਕਰੀਏ, ਤਾਂ ਕਿਉਂ ਆਪਣਾ ਘਰ ਛੱਡ ਜਾਏਗਾ?
ਹੂੰ
ਤੁਸੀਂ ਉਹ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੇਗਾ, ਤੁਹਾਨੂੰ ਕੁੱਟੇ ਮਾਰੇਗਾ, ਤੁਸੀਂ ਉਹਦਾ ਬਦਲਾ ਨਹੀਂ ਲਓਗੇ?
ਹੂੰ
ਲਵੋਗੇ, ਨੈਚੁਰਲੀ ਗੱਲ ਭਾਜੀ, ਕੋਈ ਵੀ ਹੋਵੇ ਇਨਸਾਨ।
ਬਿਲਕੁਲ ਬਿਲਕੁਲ।
ਪਰ ਆਪਾਂ ਕਿਉਂ ਧੱਕੇਸ਼ਾਹੀਆਂ ਪਹਿਲਾਂ ਕੀਤੀਆਂ, ਹੁਣ ਉਹਨਾਂ ਨੂੰ ਆਪਾਂ ਗੈਂਗਸਟਰ ਕਹਿਣ ਲੱਗ ਪਏ। 3.5 ਸਾਲ ਤੁਹਾਡੀ ਸਰਕਾਰ ਰਹਿ ਚੁੱਕੀ ਹੋਵੇ, ਤੁਸੀਂ ਮੌਜੂਦਾ ਕੰਮ ਇੱਕ ਵੀ ਨਾ ਕਰਕੇ ਵਿਖਾਇਆ ਹੋਵੇ। ਗਲੀਆਂ ਦਾ ਬੇੜਾ ਗਰਕ, ਨਾਲੀਆਂ ਦਾ ਬੇੜਾ ਗਰਕ, ਨਾ ਕਿ ਇਹਨੂੰ ਮੈਡੀਕਲ ਫ੍ਰੀ ਦਿੱਤਾ, ਨਾ ਕਿ ਇਹਨੂੰ ਸਕੂਲ ਦਾ ਫ੍ਰੀ ਕੀਤਾ, ਕੁਛ ਵੀ ਨਹੀਂ ਕੀਤਾ ਇਹਨਾਂ ਨੇ। ਗਰਾਊਂਡ ਤੇ ਇੱਕ ਕੰਮ ਗਿਣਾ ਦਿਓ। ਸਾਡਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੇ ਕਿਹਾ 24 ਘੰਟੇ ਹੱਲ ਕਰਾਂਗੇ।
ਹੂੰ
ਫਿਰ ਉਹ ਗੱਲ ਆ ਗਈ ਨਾ, ਅੱਜ Kejriwal ਸਾਹਿਬ ਫਿਰ ਬਿਆਨ ਦੇ ਰਹੇ, ਆਪਾਂ ਹਫ਼ਤੇ 'ਚ ਕਰ ਦਾਂਗੇ।
ਹੂੰ
ਯਾਰ ਤੁਸੀਂ ਪਹਿਲਾਂ ਵੀ ਆਪਣਾ ਬਿਆਨ ਪੜ੍ਹੋ, ਤੁਸੀਂ ਪਹਿਲਾਂ ਵੀ ਬਿਆਨ ਦੇ ਕੇ 24 ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੱਲ ਹੋਏਗਾ। ਆਪਾਂ ਕੀਤਾ, 3.5 ਸਾਲ ਲੰਘ ਗਏ ਭਾਜੀ, ਅੱਜ ਵੀ ਉਹਦੇ ਉੱਤੇ ਇੱਕ ਬੰਦਾ ਕੋਈ ਇਹਨਾਂ ਦਾ MLA ਵਿਖਾਓ ਕੋਈ ਗਿਆ ਹੋਵੇ, ਜਾਂਦਾ ਹੀ ਨਹੀਂ ਉੱਥੇ ਭਾਜੀ।
3.5 ਸਾਲਾਂ ਦੇ।
ਇੱਥੇ ਸਾਰੀ MLA shift ਇਹਨਾਂ ਦੀ ਆ ਚੁੱਕੀ, ਮੰਤਰੀ ਇੱਥੇ ਆ ਚੁੱਕੇ, CM ਸਾਹਿਬ ਤੇ 6 ਵਾਰੀ ਆ ਚੁੱਕੇ, Kejriwal ਸਾਹਿਬ ਵੀ ਇੱਥੇ ਆ ਚੁੱਕੇ, ਪਰ ਉਹ ਵੀਰ ਕੋ ਕਿਉਂ ਨਹੀਂ ਜਾਣਦੇ?
ਬਿਲਕੁਲ।
ਉਹ ਵੀਰ ਕੋ ਜਾਣਾ ਚਾਹੀਦਾ ਸੀ ਨਾ। ਜੇ ਆਪਾਂ ਮੁੱਦਿਆਂ ਦੀ ਗੱਲ ਤੇ ਆ ਜਾਂਦੇ, ਆਪਾਂ ਮੁੱਦਿਆਂ ਤੇ ਫਿਰ ਕਰਦੇ ਕਿਉਂ ਨਹੀਂ ਹੱਲ? ਬੰਦੀ ਸਿੰਘ ਸਾਨੂੰ ਕਹਿੰਦੇ ਫਾਈਲ ਸਾਡੇ ਕਾਊਂਟਰ 'ਚ ਪਈ ਆ, ਪਰ ਸਾਈਨ ਕਰਨੇ, ਬੰਦੀ ਸਿੰਘ ਰਿਹਾ।
ਹੂੰ
ਕੋਈ ਰਿਹਾ ਨਹੀਂ ਆ, ਉਲਟਾ ਸਾਡੇ ਹੋਰ ਸਿੰਘ ਅੰਦਰ ਕਰਤੇ ਜੇਲ੍ਹਾਂ ਵਿੱਚ, NSA ਲਾ ਕੇ ਡਿਬਰੂਗੜ੍ਹ ਭੇਜਤਾ, ਉਹਨਾਂ ਨਾਲ 40-45 ਮੁੰਡੇ ਹੋਰ ਜੇਲ੍ਹਾਂ 'ਚ ਸ਼ਿਫਟ ਕੀਤੇ ਹੋਏ। ਆਪਾਂ ਕਰਦੇ ਕੀ ਪਏ ਗਰਾਊਂਡ ਦੇ ਉੱਤੇ? ਮੇਨ ਗਰਾਊਂਡ ਤੇ ਕੰਮ ਮੰਗਦੀ ਹੁਣ ਦੁਨੀਆ। ਇਹ ਜਿਹੜੀ ਝੂਠੇ ਚੁਟਕਲੇ ਜਿਹੇ ਉੱਪਰ ਸੁਣਨੇ, ਇਹ ਨਹੀਂ ਹੁਣ ਪਸੰਦ ਕਰਦੇ ਉਹਨਾਂ ਨੇ, ਬੜੇ ਹੋ ਗਏ। ਸਾਨੂੰ ਇਹ ਕਿ ਯਾਰ ਪਹਿਲੀਆਂ ਸਰਕਾਰਾਂ ਤੋਂ ਆਪਾਂ ਤੰਗ ਆ ਗਏ ਸੀ, ਆਪਾਂ ਬਦਲਾਵ ਲਿਆਉਂਦੇ, ਉਹ ਬਦਲਾਵ ਤੇ ਭਾਜੀ ਉਸ ਤੋਂ ਵੀ ਨਿਕੰਮਾ ਨਿਕਲਿਆ।
Mandeep Singh, ਜੇ 11 ਤਰੀਕ ਤੋਂ ਬਾਅਦ ਤੁਸੀਂ MLA ਬਣਦੇ ਹੋ ਤਾਂ ਲੱਗਦਾ ਕਿ ਜਿਹੜਾ ਸਾਲ ਡੇਢ ਸਾਲ ਰਹਿ ਗਿਆ ਸਰਕਾਰ ਦਾ, ਤੁਹਾਨੂੰ ਕੰਮ ਕਰਨ ਦੇਣਗੇ? ਕਿਉਂਕਿ ਉਹ ਸਰਕਾਰ ਆਮ ਆਦਮੀ ਪਾਰਟੀ ਦੇ, ਤੁਸੀਂ ਆਜ਼ਾਦ ਹੋ।
ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, 92 ਤੁਹਾਨੂੰ ਇੱਕ 93 ਜਿੰਨੇ ਵੀ ਜਿੱਤੇ ਹੋਏ ਤੁਹਾਨੂੰ ਇੱਕ ਸਾਈਡ ਤੇ ਨਜ਼ਰ ਆਉਣਗੇ ਤੇ ਮੈਂ ਤੁਹਾਨੂੰ ਇੱਕ ਸਾਈਡ ਤੇ ਨਜ਼ਰ ਆਵਾਂਗਾ।
ਹੂੰ
ਤੁਸੀਂ ਆਪੇ ਕਹੋਗੇ ਖੁਦ ਕੀ ਵਾਕਈ ਭਾਜੀ, ਮਤਲਬ ਉਹਨਾਂ ਨੇ 3.5 ਸਾਲ ਜਿੰਨੇ ਕੰਮ ਨਹੀਂ ਕੀਤੇ, ਤੁਸੀਂ ਅੱਛੀਆਂ 5 ਮਹੀਨਿਆਂ ਤੋਂ ਕਰਕੇ ਹੀ ਵਿਖਾਤੇ।
ਗੱਲ ਵੱਡੀ ਕਹਿ ਰਹੇ ਹੋ।
ਮੈਂ ਕਿਹਾ ਤੁਸੀਂ ਵੇਖੀ ਚੱਲੋ ਭਾਜੀ, ਤੁਸੀਂ ਗਰਾਊਂਡ ਤੇ ਚੈੱਕ ਕਰਨਾ।
ਠੀਕ। ਹਾਂ।
ਮੈਂ ਗੱਲਾਂ ਦਾ ਕੜਾਹ ਨਹੀਂ ਬਣਾਉਣਾ ਆ, ਮੈਂ ਵੀ ਇੱਕ ਨੋਰਮਲ ਪਰਿਵਾਰ ਤੋਂ ਉੱਠ ਕੇ ਆਇਆ, ਮੈਨੂੰ ਵੀ ਪਤਾ ਭਾਜੀ ਕੀ ਪਰੇਸ਼ਾਨੀ ਹੈ। ਮੈਂ ਯਕੀਨ ਕਰੋ ਦਿਲੋਂ ਕਹਿਣ ਲੱਗਾ ਭਾਜੀ, ਪਿੰਡਾਂ ਵਿੱਚ ਵੜਿਆ ਨਹੀਂ ਜਾਂਦਾ ਪਿਆ, ਇੰਨਾ ਮੁਸ਼ਕ, ਇੰਨਾ ਗਲੀਆਂ ਨਾਲੀਆਂ ਬੁਰਾ ਹਾਲ, ਥਾਂ ਥਾਂ ਤੇ ਪਾਣੀ ਖਲੋਤਾ। ਯਾਰ ਛੋਟੇ ਛੋਟੇ ਪਰ ਤਰਸ ਖਾ ਲਓ ਯਾਰ ਨਾ ਵਿਚਾਰੇ ਦੇ, ਇਹ ਕੋਈ ਕੀੜੇ ਮਕੌੜੇ ਆ?
ਹੂੰ
ਤੁਸੀਂ ਆਪਣੇ ਬੱਚਿਆਂ ਨੂੰ ਲਗਜ਼ਰੀ ਲਾਈਫ ਦਿੰਦੇ ਪਏ ਜੇ, ਇੱਥੇ ਤੁਸੀਂ ਪਿੰਡਾਂ ਦਾ ਬੁਰਾ ਹਾਲ ਰੱਖਿਆ ਹੈ।
ਹੂੰ
ਨੌਜਵਾਨ ਸਾਈ ਤੁਸੀਂ ਨਸ਼ੇ ਤੇ ਲਾਤੀ, ਆਪਣੇ ਧੀਆਂ ਪੁੱਤ ਕਿਉਂ ਨਸ਼ੇ ਲਾਉਂਦੇ? ਉਹਨਾਂ ਨੂੰ ਨਸ਼ੇ ਕਰਾਓ ਹਾਂ ਤੁਸੀਂ, ਤੁਹਾਨੂੰ ਪਤਾ ਲੱਗੇ ਫਿਰ ਦਰਦ ਕੀ ਹੁੰਦਾ, ਨਸ਼ਾ ਕਹਿੰਦੇ ਕਿਹਨੂੰ ਆ।
ਇਹ ਭਾਜੀ ਬਹੁਤ ਗੰਦੀ ਰਾਜਨੀਤੀ ਹੋ ਚੁੱਕੀ ਹੈ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇੱਕ ਬੜਾ ਚਰਚਾ ਦਾ ਵਿਸ਼ਾ ਬਣ ਗਿਆ Raja Warring. ਪਹਿ ਉਹਨਾਂ ਦੇ ਦੋ ਬਿਆਨਾਂ ਤੇ ਆਪਾਂ ਗੱਲ ਕਰਾਂਗੇ। ਪਹਿਲੇ ਬਿਆਨ ਤੇ ਗੱਲ ਕਰਦੇ ਹਾਂ, ਉਹਨਾਂ ਨੇ ਇੱਕ ਬਿਆਨ ਦਿੱਤਾ ਵੀ ਤੁਹਾਨੂੰ ਖਾਲਿਸਤਾਨ ਚਾਹੀਦਾ ਕਿ ਹਿੰਦੁਸਤਾਨ। ਉਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤੇ Raja Warring ਤੁਹਾਡੇ ਮਾਧਿਅਮ ਪੁੱਛਣਾ ਚਾਹੁੰਦਾ ਭਰਾ, ਇੱਥੇ ਤਰਨਤਾਰਨ ਜਿਮਨੀ ਚੋਣ ਇਲੈਕਸ਼ਨ ਲੜਦੇ ਪਏ ਆਪਾਂ, ਹਨਾ? ਆਪਾਂ ਚੋਣਾਂ ਦੇ ਮੁਕੱਦਰ ਕੋਈ ਗੱਲ ਕਰੀਏ, ਹਨਾ? ਗਰਾਊਂਡ ਤੇ ਲੋਕੀ ਥੱਲੇ ਕੰਮ ਮੰਗਦੇ ਪਏ। ਬਿਆਨਬਾਜ਼ੀ ਤੋਂ ਬਾਅਦ ਦਿੰਦਾ ਨਹੀਂ ਭਰਾਵਾ, ਇਲੈਕਸ਼ਨਾਂ ਤੋਂ ਬਾਅਦ ਕੋਈ ਗੱਲ ਨਹੀਂ, ਤੇਰੇ ਨਾਲ ਬਹਿ ਕੇ ਆਪਾਂ ਇੱਥੇ ਡਿਬੇਟ ਵੀ ਕਰ ਲਾਂਗੇ। ਪਰ ਹੁਣ ਜਿਹੜਾ ਮੁੱਦੇ ਦੀ ਗੱਲ ਤੇ ਕਰੀਏ, ਕਿਉਂਕਿ ਸਾਰੀਆਂ ਸਰਕਾਰਾਂ ਤੋਂ ਲੋਕੀ ਤੰਗ ਆ ਚੁੱਕੇ, ਇੰਨਾ ਕੁ ਤੰਗ ਆ ਚੁੱਕੇ ਪੁੱਛੋ ਕੁਛ ਨਾ। ਪਹਿਲੀਆਂ ਦੋ ਸਰਕਾਰਾਂ ਸਾਈਡ ਤੇ ਕੀਤੀਆਂ, ਅਕਾਲੀਆਂ ਤੇ ਕਾਂਗਰਸਾਂ ਦੀਆਂ, ਆ ਹੁਣ ਆਪ ਦੀ ਵੀ ਸਾਈਡ ਤੇ ਕਰਨ ਲੱਗੇ। ਇੰਨਾ ਭਾਜੀ ਪਰੇਸ਼ਾਨ ਕਰਦੇ ਪੁੱਛੋ ਕੁਛ ਨਾ। ਜਿਹੜਾ ਕੋਈ ਆਵਾਜ਼ ਚੁੱਕਦਾ ਪਰਚਾ ਬੰਦ, ਜੇ ਕੋਈ ਤੁਸੀਂ ਪੱਤਰਕਾਰ ਸੀ ਉਹਨਾਂ ਦੇ ਖਿਲਾਫ ਚਲਾ, ਤੁਹਾਡਾ ਨਿਊਜ਼ ਚੈਨਲ ਬੰਦ ਆ ਉਸੇ ਟਾਈਮ। ਇਹ ਤੁਸੀਂ ਮਤ ਸੋਚੋ ਕਿ ਤੁਸੀਂ ਉਹਨਾਂ ਦੇ ਖਿਲਾਫ ਬੋਲ, ਤੁਹਾਡਾ ਨਿਊਜ਼ ਚੈਨਲ ਚੱਲਣਾ ਬੰਦ ਹੈ ਭਾਜੀ। ਯਾਰ ਇਹ ਲੋਕਤੰਤਰ ਹੈ, ਕਿਸੇ ਨੂੰ ਦੀ ਆਵਾਜ਼ ਨਹੀਂ ਚੁੱਕਣ ਦਿੰਦੇ ਹੱਕ ਸੱਚ ਦੀ। ਇਹ ਬੁਰਾ ਹਾਲ ਦੀ ਪੰਜਾਬ ਦਾ ਕਰਕੇ ਰੱਖ ਛੱਡਿਆ।
ਇੱਕ ਬਿਆਨ ਉਹਨਾਂ ਨੇ ਬੂਟਾ ਸਿੰਘ ਤੇ ਦਿੱਤਾ, ਉਹਨਾਂ ਦਾ ਬਿਆਨ ਨਹੀਂ ਦਿੱਤਾ, ਉਹ ਤਾਂ ਮਜ਼ਾਕ ਹੀ ਕਹਿ ਸਕਦੇ ਆ, ਹਨਾ? ਤੇ ਜਿਹੜਾ ਐਸਸੀ ਭਾਈਚਾਰਾ ਸਾਡਾ ਮੋਢੇ ਨਾਲ ਮੋਢਾ ਲਾ ਕੇ ਜਨਰਲ ਵਰਗ ਦੇ ਨਾਲ ਤੁਰਦਾ, ਅੱਜ ਆਪਣੀ ਮਿਹਨਤ ਦੇ ਸਦਕਾ ਅੱਜ ਚੰਗੀਆਂ ਪੋਜੀਸ਼ਨਾਂ ਤੇ ਪੋਸਟਾਂ ਤੇ ਬੈਠੇ ਨੇ, ਉਹਨਾਂ ਨੇ ਬੂਟਾ ਸਿੰਘ ਦਾ ਜਿਹੜੇ ਬਹੁਤ ਹੀ ਗਰੀਬੀ ਚੋਂ ਉੱਠ ਕੇ ਜਿਨ੍ਹਾਂ ਨੇ ਮਿਹਨਤ ਕਰਕੇ ਇੱਕ ਮਿਨਿਸਟਰ ਬਣੇ, ਤਾਂ ਉਹਨਾਂ ਦਾ ਮਜ਼ਾਕ ਉਡਾਇਆ। ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਆਪਾਂ ਨਾ ਕਹਿ ਲਓ ਕਿ ਗੁਰੂ ਦੇ ਸਿੱਖ ਹਾਂ, ਸਾਨੂੰ ਜਾਤ ਪਾਤ ਤੋਂ ਗੁਰੂ ਸਾਹਿਬ ਨੇ ਉੱਪਰ ਰੱਖਿਆ, ਸਾਨੂੰ ਕਿਸੇ ਬਾਰੇ ਟਿੱਪਣੀ ਕਰਨੀ ਨਹੀਂ ਚਾਹੀਦੀ। ਯਾਰ ਇਹਦਾ ਮਤਲਬ ਕਿ ਤੁਸੀਂ ਆਪਣੇ ਆਪ ਤੇ ਕੁਰਸੀਆਂ ਲੈ ਕੇ ਆਪਣੇ ਤੇ ਮਾਣ ਮਹਿਸੂਸ ਕਰਨ ਲੱਗ ਪਏ। ਜਿਤਾਇਆ ਤਾਂ ਤੁਹਾਨੂੰ ਉਹਨਾਂ ਨੇ ਹੀ ਆ, ਤੁਸੀਂ ਉਹਨਾਂ ਦੇ ਉੱਤੇ ਖਿਲਾਫ ਹੋਣ ਲੱਗ ਪਏ ਨੇ। ਇਹ ਕਿਤੇ ਨਾ ਕਿਤੇ Raja Warring ਦੇ ਸਿਰ ਦੇ ਉੱਤੇ ਕਹਿ ਲਓ ਕਿ ਉਹ ਬੜਾ ਵੱਡਾ ਇੱਕ ਹੁੰਦਾ ਨੀ, ਉਹ ਮੈਂ ਮਾਨ ਜਿਹਾ ਨਹੀਂ ਹੁੰਦਾ ਕਿਸੇ ਨੂੰ, ਯਾਰ ਮੈਂ ਜੋ ਮਰਜ਼ੀ ਕਵਾਂ, ਮੈਂ ਜੋ ਮਰਜ਼ੀ ਕਿਸੇ ਨੂੰ ਕਵਾਂ, ਮੈਂ ਗਾਲ ਵੀ ਕੱਢਦਾ, ਮੈਂ ਕਿਸੇ ਨੂੰ ਕੁੱਟ ਮਾਰ ਵੀ ਲਵਾਂ, ਮੈਨੂੰ ਅਸਰ ਹੀ ਨਹੀਂ ਹੈਗਾ, ਕਿਉਂਕਿ ਕਹਿੰਦਾ ਮੈਂ ਕੁਰਸੀ ਤੇ ਬੈਠਾ। ਪਰ ਗਲਤ ਆ। ਜਿਹੜੇ ਵੀਰਾਂ ਨੂੰ ਇਹਨੇ ਗਲਤ ਕਮੈਂਟ ਕੀਤੀ ਹੈ, ਮੈਂ ਤੇ ਕਹਿੰਦਾ ਸਰਾਸਰ ਗਲਤ ਹੈ, ਬਹੁਤ ਵੱਡੀ ਇਹਨੇ ਗਲਤੀ ਕੀਤੀ ਹੈ। ਮੈਂ ਤੇ ਇਹਦੀ ਨਿਖੇਧੀ ਕਰਦਾ ਸਖਤ ਸ਼ਬਦਾਂ ਵਿੱਚ। ਇਹ ਤੇ ਵੇਖੋ ਆਉਣ ਵਾਲੇ 11 ਤਰੀਕ ਨੂੰ VOTING ਹੋਣੀ, ਇੱਥੇ ਰਿਜ਼ਲਟ ਇਹਨੂੰ ਆਪੇ ਖੁਦ ਪਤਾ ਲੱਗ ਜਾਣਾ।
ਆਪਣੇ ਗੁਰੂਆਂ ਨੇ ਤਾਂ ਜਾਤ ਪਾਤ ਖਤਮ ਕਰਤੀ, ਇਹਨਾਂ ਦੇ ਹਜੇ ਮੈਂਟੈਲਿਟੀ ਉਹ ਦਿਮਾਗ 'ਚ ਵਿੱਚ ਹੈਗੀ ਹੈ।
ਖਤਮ ਕੀਤੀ ਭਾਜੀ। ਇਹ ਭਾਜੀ ਪਤਾ ਹੀ ਕਰਦੇ, ਇਹ ਵੋਟਾਂ ਲੈਣ ਦਾ ਟਿਕਟ ਹੈਗਾ ਬਸ। ਸਿੱਖਾਂ ਨੂੰ ਹਿੰਦੂਆਂ ਨਾਲ ਲੜਾਓ, ਹਿੰਦੂਆਂ ਨੂੰ ਸਿੱਖਾਂ ਨਾਲ ਲੜਾ ਦਿਓ, ਮੁਸਲਮਾਨਾਂ ਨੂੰ ਹਿੰਦੂਆਂ ਨਾਲ ਲੜਾ ਦਿਓ, ਤੇ ਜਿਹੜੇ ਦੂਜੇ ਵੀਰ ਭਰਾ ਉਹਨਾਂ ਨੂੰ ਵੀ ਲੜਾ ਦਿਓ। ਇਹ ਯਾਰ ਗਲਤ ਆ। ਤੁਸੀਂ ਮੁੱਦੇ ਦੀ ਰਾਜਨੀਤੀ ਕਿਉਂ ਨਹੀਂ ਕਰਦੇ? ਮੁੱਦੇ ਅੱਜ ਤੱਕ ਇਹ ਨਹੀਂ ਸਮਝ ਲੱਗੀ।
ਬਿਲਕੁਲ।
ਗੁੱਸਾ ਐਸੇ ਚੀਜ਼ ਦਾ ਆਉਂਦਾ ਯਾਰ, ਤੁਸੀਂ ਮੁੱਦੇ ਦੀ ਰਾਜਨੀਤੀ ਕੋ ਤੁਸੀਂ ਆ ਕੇ ਚੈਲੰਜ ਕਰਦੇ। ਜਦੋਂ ਕੈਪਟਨ ਸਾਹਿਬ ਆਏ ਸੀ, ਹੱਥ 'ਚ ਗੁਟਕਾ ਸਾਹਿਬ ਫੜ ਕੇ ਸੀ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਖਤ ਕਾਨੂੰਨ ਬਣਾਵਾਂਗਾ, ਕੁਛ ਬਣਿਆ? ਮੈਂ Bandi Singh ਰਿਹਾ ਕਰਾਵਾਂਗਾ, ਮੈਂ ਨਸ਼ਾ ਮੁਕਤ ਕਰਾਂਗਾ।
ਨਸ਼ਾ ਮੁਕਤ।
ਉਹ ਯਾਰ ਕੋਈ ਤੇ ਕੰਮ ਕਰਕੇ ਵਿਖਾ ਦਿਓ ਯਾਰ। ਖਾਲੀ ਸਟੇਜਾਂ ਚੜ੍ਹ ਕੇ ਹੁੱਡੇ ਹੁੱਡੇ ਲਾਰੇ ਲਾ ਦਿੰਦੇ ਯਾਰ ਤੁਸੀਂ ਕਾਹਨੂੰ।
ਗਰਾਊਂਡ ਤੱਕ ਇਸ ਟਾਈਮ ਕੰਮ ਮੰਗਦੇ ਪਏ ਆ।
ਬਿਲਕੁਲ।
ਯੂਨੀਵਰਸਿਟੀ ਉੱਤੇ ਇੰਨਾ ਧੱਕਾ ਹੋ ਚੁੱਕਾ, ਕੋਈ ਪਹੁੰਚਦਾ, ਉਹ ਗੱਲ ਕਰਦਾ ਪਿਆ? ਕੋਈ ਵੀ ਨਹੀਂ।
ਪੰਜਾਬ ਦੇ ਲੀਡਰ ਤਾਂ ਸਾਰੇ ਤਰਨਤਾਰਨ ਚ ਹੈ, ਉਹ ਯੂਨੀਵਰਸਿਟੀ ਦੀ ਗੱਲ ਕਰਦੀ ਹੈ ਜੇ ਲੱਗਦਾ ਕਿ ਉਹਨਾਂ ਕੋਲ ਵਿਹਲ ਹੀ ਹੈ ਨਹੀਂ ਗੀ।
ਭਾਜੀ, ਗੱਲ ਪਤਾ ਕੀ, ਇੱਥੇ ਹਾਂ, ਉੱਥੇ ਵੋਟਾਂ ਹੈ ਨਹੀਂ।
ਉੱਥੇ ਸ਼ਾਇਦ ਵੋਟਾਂ ਹੈ ਨਹੀਂ ਗੀਆਂ।
ਜੇ ਉੱਥੇ ਵੋਟਾਂ ਹੁੰਦੀਆਂ ਨਾ, ਉੱਥੇ ਪਹੁੰਚ ਜਾਣਾ ਸੀ ਮਿੰਟੋ ਮਿੰਟ, ਸਾਰਾ ਕਾਫਲਾ ਪਹੁੰਚ ਜਾਣਾ ਸੀ। ਅੱਜ ਸੀਐਮ ਸਾਹਿਬ ਇੱਥੇ 5-6 ਵਾਰੀ, 6 ਵਾਰੀ ਹੋ ਗਏ ਮੇਰੇ ਹਿਸਾਬ ਨਾਲ, 6 ਵਾਰੀ ਆ ਚੁੱਕੇ ਯਾਰ, ਇੱਕ ਵਾਰੀ ਉਹ ਯੂਨੀਵਰਸਿਟੀ ਨਹੀਂ ਜਾ ਸਕਦੇ। ਪੰਜਾਬ ਦੀ ਗੱਲ ਹੈ, ਜੇ ਤੁਸੀਂ ਪੰਜਾਬੀ ਹੈਗੇ, ਜੇ ਪੰਜਾਬੀ ਖਵਾਉਂਦੇ ਤੇ ਪੰਜਾਬ ਦੇ ਨਾਲ ਖੜੋ ਫਿਰ। ਯੂਨੀਵਰਸਿਟੀ ਵਿੱਚ ਆਪਣੇ ਵੀਰ ਭਰਾ ਪੜ੍ਹ ਕੇ ਪੰਜਾਬ ਦੇ ਹੱਲ ਹੀ ਕਰਨਗੇ, ਪੰਜਾਬ ਦੇ ਨੌਜਵਾਨ ਅੱਗੇ ਲੈ ਕੇ ਜਾਣਗੇ। ਜੇ ਉਹੀ ਸਾਡੀ ਖਰਾਬ ਹੋ ਜਾਏਗੀ ਤੇ ਕਿੱਥੇ ਜਾਵਾਂਗੇ ਆਪਾਂ?
ਬਿਲਕੁਲ।
ਉੱਥੋਂ ਤਾਂ ਸਾਡੀ ਰਾਜਨੀਤੀ ਸ਼ੁਰੂ ਹੋਣੀ ਹੈ, ਸੱਭਿਆਚਾਰ ਸਾਡਾ ਉਹਦੇ ਨਾਲ ਜੁੜਿਆ, ਪਰ ਯੂਨੀਵਰਸਿਟੀ ਹੱਕ 'ਚ ਬੋਲਣ ਨੂੰ ਕੋਈ ਤਿਆਰ ਨਹੀਂ ਹੈਗਾ। ਗਲਤ ਹੈ ਭਾਜੀ ਇਹ ਵੀ। ਇਹ ਅਸਲ 'ਚ ਮੈਨੂੰ ਜੋ ਲੱਗਦਾ ਪਿਆ, ਮੈਂ 20-25 ਸਾਲਾਂ ਨੋਟ ਕਰਦਾ ਭਾਜੀ, ਸਾਡੇ ਪੰਜਾਬ ਨਾਲ ਧੱਕਾ ਹੀ ਹੁੰਦਾ ਆ ਰਿਹਾ।
ਸੰਦੀਪ ਸਿੰਘ ਨਾਲ ਮੁਲਾਕਾਤ ਦਾ ਕੋਈ ਸਬੱਬ ਬਣਿਆ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ, ਚੜ੍ਹਦੀ ਕਲਾ ਸੰਦੀਪ ਸਿੰਘ ਜੀ।
ਉਹਨਾਂ ਵੱਲੋਂ ਕੋਈ ਸੰਦੇਸ਼ ਜਿਹੜਾ ਤੁਸੀਂ ਯੂਥ ਨੂੰ ਜਾਂ ਕੌਮ ਨੂੰ ਦਿੱਤਾ ਹੋਵੇ ਲਾ ਕੇ?
ਦੇਖੋ, ਸੰਦੀਪ ਸਿੰਘ ਦਾ ਇੱਕੋ ਹੀ ਸੰਦੇਸ਼ ਆ, ਉਹ ਕਹਿੰਦਾ ਆਪਾਂ ਨਸ਼ਿਆਂ ਤੋਂ ਦੂਰ ਰਹੀਏ, ਗੁਰੂ ਸਾਹਿਬ ਦੇ ਲੜ ਲੱਗੀਏ, ਬਾਣੀ ਪੜ੍ਹੀਏ ਤੇ ਅੰਮ੍ਰਿਤ ਛਕੀਏ, ਆਪਾਂ ਚੜ੍ਹਦੀ ਕਲਾ 'ਚ ਰਹਿਣਾ, ਆਪਾਂ ਢਹਿੰਦੀ ਕਲਾ 'ਚ ਨਹੀਂ ਰਹਿਣਾ।
ਬਿਲਕੁਲ।
ਤੇ ਉਹ ਕਹਿੰਦਾ ਸੀ ਕਿ ਇਹ ਜਿਹੜੀ ਗੰਦੀ ਰਾਜਨੀਤੀ ਹੈ ਨਾ, ਬਹੁਤ ਜ਼ਿਆਦਾ ਖਰਾਬ ਹੋ ਚੁੱਕੀ, ਇਹਨੂੰ ਆਪਾਂ ਸਾਫ਼ ਕਰੀਏ। ਜੇ ਸਾਫ਼ ਕਰਨੀ ਹੈ ਤੇ ਇੱਕੋ ਇੱਕੋ ਹੱਲ ਹੈ ਕਿ Mandeep Singh Khalsa ਨੂੰ ਵੋਟ ਪਾਓ, ਫੇਰ ਤੁਹਾਡਾ ਹੱਲ ਹੋਣਾ, ਬਾਲਟੀ ਦੇ ਚੋਣ ਨਿਸ਼ਾਨ ਲਾਓ।
ਸ਼ੁਕਰੀਆ ਜੀ ਸਮਾਂ ਦੇਣ ਲਈ। ਤਾਂ ਇਹ ਸਨ ਸਾਡੇ ਨਾਲ Mandeep Singh, ਜੋ ਪੰਥਕ ਧਿਰਾਂ ਵੱਲੋਂ ਆਪਣੇ ਕੈਂਡੀਡੇਟ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਤਾਂ ਤੁਸੀਂ ਦੇਖ ਰਹੇ ਸੀ Pro Prime News, ਜੁੜੇ ਰਹੋ ਸਾਡੇ ਨਾਲ ਹੋਰ ਇੰਟਰਵਿਊਜ਼ ਦੇ ਲਈ। ਸ਼ੁਕਰੀਆ ਜੀ।